सुजानपुर पुलिस द्वारा 15,000 मिलीलीटर शराब के साथ एक व्यक्ति को गिरफ्तार किया गया है। इस संबंध में जानकारी देते हुए सुजानपुर थाना के प्रभारी इंस्पेक्टर हरप्रीत कौर ने बताया कि पंचायत चुनाव का माहौल चल रहा है, जिसके बाद पुलिस सख्ती से नशे के खिलाफ कार्रवाई कर रही है। इसी के चलते पुलिस ने एक व्यक्ति को 15,000 मिलीलीटर शराब सहित गिरफ्तार करके एक्साइज एक्ट के तहत मामला दर्ज किया है।
ਹਾਂਜੀ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਜਿਹੜੇ ਪੰਚਾਇਤੀ ਇਲੈਕਸ਼ਨ ਆ, ਇਹਨਾਂ ਕੋਡ ਲੱਗ ਚੁੱਕੇ ਆ। ਇਸੀ ਨੂੰ ਮੱਦੇ ਨਜ਼ਰ ਰੱਖਦੇ ਹੋਏ, ਠੀਕ ਹੈ ਜੀ, ਸਾਡੀ ਜਿਹੜੀ ਪੁਲਿਸ ਆ ਮੁਸਤੈਦੀ ਨਾਲ ਚੱਲ ਰਹੀ ਹੈ। ਕੱਲ ਸਾਨੂੰ ਇੱਕ ਇਨਫੋਰਮੇਸ਼ਨ ਸੀ ਕਿ ਇੱਕ ਬੰਦਾ ਜਿਹੜਾ ਇਲਸਿਟ ਲਿਕਰ ਆਪਣੀ ਸਕੂਟੀ ਤੇ ਲੈ ਕੇ ਆ ਰਿਹਾ, ਠੀਕ ਹੈ ਜੀ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਜੀ ਉਹਨੂੰ ਇਲਸਿਟ ਲਿਕਰ ਨਾਲ ਗ੍ਰਿਫਤਾਰ ਕਰਤਾ ਤੇ ਬਾਅਦ 'ਚੋਂ ਪਰਚਾ ਰਜਿਸਟਰ ਕਰਕੇ ਅਗਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਪੀਲ ਕੀ ਕਰਨਾ ਚਾਹੋਗੇ?
ਹਾਂਜੀ, ਪਬਲਿਕ ਨੂੰ ਇਹੀ ਅਪੀਲ ਆ ਕਿ ਅਗਰ ਕਿਸੇ ਤਰ੍ਹਾਂ ਦਾ ਨਸ਼ਾ ਜਾਂ ਸ਼ਰਾਬ ਜਾਂ ਹੋਰ ਕਿਸੇ ਦਾ ਇਲੀਗਲ ਕੰਮ ਅਗਰ ਏਰੀਏ 'ਚ ਹੁੰਦਾ ਤੇ ਉਹਦੀ ਇਤਲਾਹ ਪੁਲਿਸ ਨੂੰ ਦੇਵੋ, ਜਿਹਦੀ ਤੁਹਾਡੇ ਮਤਲਬ ਕਿ ਜਿਸ ਤੇ ਬਹੁਤ ਤੁਰੰਤ ਐਕਸ਼ਨ ਲੈ ਕੇ, ਠੀਕ ਹੈ ਜੀ, ਤੇ ਇਹਨੂੰ ਮੁਕੰਮਲ ਕੀਤਾ ਜਾਵੇ।